ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਕੇਂਦਰ ਸਰਕਾਰ ਵੱਲੋਂ ਬਣਾਏ ਨਵੇਂ ਕਾਨੂੰਨ hit and run ਨੂੰ ਲੈ ਕੇ ਦੇਸ਼ ਭਰ ਦੇ ਡਰਾਈਵਰ ਜਿਹੜੇ ਨੇ ਹੜਤਾਲ ਦੇ ਉੱਪਰ ਚਲੇ ਗਏ ਨੇ। ਟਰਾਂਸਪੋਰਟਰਾਂ ਨੇ ਹਮਾਇਤ ਕੀਤੀ ਹੈ ਉਹਨਾਂ ਦੀ, ਕੁਝ ਬੱਸ ਆਪਰੇਟਰ ਵੀ ਜਿਹੜੇ ਨੇ ਇਸ ਹੜਤਾਲ ਦੇ ਵਿੱਚ ਸ਼ਾਮਲ ਨੇ। ਸੋ ਦੱਸ ਦਈਏ ਕਿ ਜਿੱਥੇ ਇਸ ਹੜਤਾਲ ਦਾ ਸਿੱਧੇ ਤੌਰ ਤੇ ਅਸਰ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ, ਪੰਜਾਬ ਦੇ ਵਿੱਚ ਵੀ ਇਸ ਦੇ ਹਾਲਾਤ ਜਿਹੜੇ ਨੇ ਉਹ ਵੇਖੇ ਜਾ ਸਕਦੇ ਨੇ। ਸੋ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ petrol pump ਨੇ ਉਹਨਾਂ ਉੱਪਰ ਅਸਰ ਵੇਖਣ ਨੂੰ ਮਿਲਿਆ ਇਸ ਹੜਤਾਲ ਦਾ। ਕੁੱਲ ਤੇਈ ਜ਼ਿਲ੍ਹਿਆਂ ਦੇ ਵਿੱਚ ਲਗਭਗ ਛੱਤੀ ਸੌ ਦੇ ਕਰੀਬ petrol pump ਨੇ, ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਔਰ ਲੋਕ ਜਿਹੜੇ ਨੇ ਖੱਜਲ ਹੋ ਰਹੇ ਨੇ, ਕਿਉਂਕਿ petrol pump ਦੇ ਮਾਲਕ ਜਿਹੜੇ ਨੇ ਉਹਨਾਂ ਵੱਲੋਂ ਇਹ ਗੱਲ ਆਖੀ ਜਾਣ ਲੱਗ ਪਈ ਹੈ ਕਿ ਸਾਡੇ ਕੋਲ ਤੁਹਾਨੂੰ ਪਾਉਣ ਦੇ ਲਈ ਤੇਲ ਨਹੀਂ ਹੈ। ਸੋ ਦੱਸ ਦਈਏ ਕਿ ਇਹ ਸਾਰਾ ਰੇੜਕਾ ਕਿਉਂ ਬਣਿਆ, ਕਿਉਂ ਡਰਾਈਵਰ ਜਿਹੜੇ ਨੇ ਉਹ ਰਿਫਾਈਨਰੀਆਂ ਦੇ ਬਾਹਰ ਧਰਨਾ ਦੇ ਰਹੇ ਨੇ ਔਰ ਹੜਤਾਲ ਤੇ ਚਲੇ ਗਏ ਨੇ। ਕੀ ਹੈ hit and run ਕਾਨੂੰਨ, ਉਸ ਉੱਪਰ ਵੀ ਆਪ ਸਭ ਨੂੰ ਜਾਣਕਾਰੀ ਦਿਆਂਗੇ। ਸੋ ਭਾਰਤੀ ਨਿਆਂ ਸੰਹਿਤਾ ਵੀਹ ਸੌ ਤੇਈ ਦੇ ਮੁਤਾਬਕ ਜੋ ਵਿਵਸਥਾ ਜਿਹੜੀ ਇਸ ਕਾਨੂੰਨ ਦੇ ਵਿੱਚ ਰੱਖੀ ਗਈ ਹੈ, ਜਿਸ ਵਿੱਚ ਦੁਰਘਟਨਾ ਤੋਂ ਬਾਅਦ ਸੱਤ ਲੱਖ ਰੁਪਇਆ ਜੁਰਮਾਨਾ ਔਰ ਦਸ ਸਾਲ ਤੱਕ ਦੀ ਕੈਦ ਜਿਹੜੀ ਹੈ ਉਹ ਦੱਸੀ ਗਈ ਹੈ। ਜੇਕਰ ਕੋਈ ਵੀ ਡਰਾਈਵਰ ਇਸ ਦੁਰਘਟਨਾ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਸੱਤ ਲੱਖ ਰੁਪਇਆ ਉਸ ਨੂੰ ਜੁਰਮਾਨਾ ਹੋ ਸਕਦਾ ਔਰ ਦਸ ਸਾਲ ਤੱਕ ਕੈਦ ਹੋ ਸਕਦੀ ਹੈ। ਔਰ ਡਰਾਈਵਰਾਂ ਦਾ, ਟਰਾਂਸਪੋਰਟਰਾਂ ਦਾ ਇਹ ਕਹਿਣਾ ਹੈ ਕਿ ਕੋਈ ਵੀ ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕਰਦਾ, ਕਿਉਂਕਿ ਸੜਕਾਂ ਦੇ ਉੱਪਰ ਚੱਲਦੇ ਹੋਏ ਐਕਸੀਡੈਂਟ ਹੋ ਜਾਂਦੇ ਨੇ ਔਰ ਅਮੂਮਨ ਵੇਖਿਆ ਗਿਆ ਕਿ ਡਰਾਈਵਰ ਜਿਹੜੇ ਨੇ ਉਹ ਜਦੋਂ ਕਿਸੇ ਐਕਸੀਡੈਂਟ ਹੋਏ ਵਿਅਕਤੀ ਨੂੰ ਹਸਪਤਾਲ ਲਿਜਾਂਦੇ ਨੇ ਤਾਂ ਉਹ ਭੀੜ ਦੀ ਹਿੰਸਾ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਜਿਸ ਦੇ ਚੱਲਦੇ ਇਸ ਕਾਨੂੰਨ ਨੂੰ ਬਦਲਣਾ ਚਾਹੀਦਾ। ਸੋ ਉਹਨਾਂ ਨੇ ਇਹ ਤਰਕ ਦਿੱਤਾ, ਜਿਸ ਦੇ ਚੱਲਦੇ ਉਹ ਹੜਤਾਲ ਦੇ ਉੱਪਰ ਗਏ ਨੇ ਔਰ ਉਹਨਾਂ ਵੱਲੋਂ ਲਗਾਤਾਰ ਕੋਸ਼ਿਸ਼ ਜਾਰੀ ਹੈ ਕਿ ਚਾਹੇ ਬੱਸ ਆਪਰੇਟਰ ਹੋਣ, ਆਟੋ ਡਰਾਈਵਰ ਹੋਣ, ਉਹਨਾਂ ਸਾਰਿਆਂ ਨੂੰ, ਟੈਕਸੀ ਡਰਾਈਵਰ ਹੋਣ, ਉਹਨਾਂ ਸਾਰਿਆਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਿੱਧੇ ਤੌਰ ਤੇ ਇਸ ਦਾ ਅਸਰ ਪੰਜਾਬ ਦੇ ਉੱਪਰ ਪੈਂਦਾ ਨਜ਼ਰ ਆ ਰਿਹਾ। ਸੋ ਕਈ ਪੰਪਾਂ ਦੇ ਉੱਪਰ ਲੰਮੀਆਂ ਲੰਮੀਆਂ ਲਾਈਨਾਂ, ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਲੁਧਿਆਣਾ ਹੋਵੇ, ਜਲੰਧਰ ਹੋਵੇ, ਬਠਿੰਡਾ, ਪਟਿਆਲਾ, ਬਰਨਾਲਾ, ਇੱਥੋਂ ਤੱਕ ਕਿ ਚੰਡੀਗੜ੍ਹ ਦੇ ਵਿੱਚ ਇਹ ਸੰਕਟ ਜਿਹੜਾ ਵੇਖਣ ਨੂੰ ਮਿਲ ਰਿਹਾ। ਲੋਕ ਜਿਹੜੇ ਨੇ ਜਿੱਥੇ ਖੱਜਲ ਹੋ ਰਹੇ ਨੇ ਔਰ ਲਾਈਨਾਂ ਲੰਮੀਆਂ ਲੰਮੀਆਂ ਲੱਗ ਰਹੀਆਂ ਨੇ। ਗੱਲ ਕੀਤੀ ਜਾਵੇ ਇਸ ਕਾਨੂੰਨ ਦੇ ਵਿਰੁੱਧ ਜਿਹੜਾ ਮੋਰਚਾ ਖੋਲ੍ਹਿਆ ਡਰਾਈਵਰਾਂ ਨੇ ਔਰ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਨੇ, ਉਹਨਾਂ ਮੁਤਾਬਕ ਇਸ ਨੂੰ ਬਦਲਣਾ ਜਿਹੜਾ ਬਹੁਤ ਜ਼ਰੂਰੀ ਹੈ। ਸੋ ਮੁੱਖ ਤੌਰ ਤੇ ਤੇਈ ਜ਼ਿਲ੍ਹਿਆਂ ਦੇ ਵਿੱਚ ਛੱਤੀ ਸੌ ਟੋਟਲ ਪੰਪ ਨੇ ਔਰ ਪਿਕਅਪ ਦੇ ਜ਼ਰੀਏ, ਵੱਡੇ ਵਾਹੀਕਲਸ ਜਿਹੜੇ ਨੇ ਉਹਨਾਂ ਦੇ ਜ਼ਰੀਏ ਰਿਫਾਈਨਰੀਆਂ ਤੋਂ ਤੇਲ ਇਹਨਾਂ ਸ਼ਹਿਰਾਂ ਦੇ ਵਿੱਚ ਪਹੁੰਚਾਇਆ ਜਾਂਦਾ। ਪਰ ਇਸ ਕਾਨੂੰਨ ਦੇ ਵਿਰੁੱਧ ਹੁਣ ਆਵਾਜ਼ ਚੱਕੀ ਹੈ ਤਮਾਮ ਡਰਾਈਵਰਾਂ ਨੇ। ਦੇਸ਼ ਭਰ ਦੇ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਔਰ ਸਿੱਧੇ ਤੌਰ ਤੇ ਲੋਕ ਜਿਹੜੇ ਨੇ ਖੱਜਲ ਹੋ ਰਹੇ ਨੇ ਔਰ petrol ਪੰਪਾਂ ਤੇ ਲੰਮੀਆਂ ਲੰਮੀਆਂ ਕਤਾਰਾਂ ਵੇਖੀਆਂ ਜਾ ਸਕਦੀਆਂ ਨੇ। Bureau report, Ludhiana time.